ਮੈਨੂੰ ਕਾਂਗਰਸ ਪਾਰਟੀ ਨੇ ਸੀਨੀਅਰ ਡਿਪਟੀ ਮੇਅਰ ਦਾ ਉਮੀਦਵਾਰ ਐਲਾਨਿਆ ਸੀ। ਇਸ ਤੇ ਮੈਂ ਕਾਂਗਰਸ ਪਾਰਟੀ ਦੀ ਸਮੁੱਚੀ ਲੀਡਰਸ਼ਿਪ ਦਾ ਦਿਲੋਂ ਧੰਨਵਾਦ ਕਰਦਾ, ਪਹਿਲਾਂ ਵੀ ਕੀਤਾ, ਹੁਣ ਵੀ ਕਰਦਾ। ਪਰ ਕਹਿਣ ਨੂੰ ਕਿਹਾ ਤਾਂ ਉਹਦੇ ਜਿਹੜਾ ਜਿਹੜਾ ਬੰਦੇ ਦੇ ਆਪ ਦੇ ਪਰਿਵਾਰ ਦੇ ਬੰਦੇ ਨਾਲ ਹੋਣ। ਮੈਨੂੰ ਇਸ ਗੱਲ ਦਾ ਬੜਾ ਦੁੱਖ ਹੈ ਵੀ ਅੱਜ ਦਲਿਤ ਸਮਾਜ ਦਾ ਇੱਕ ਬੰਦਾ ਆਗੂ ਖੜਿਆ ਹੋਵੇ ਤੇ ਕੋਈ ਵੀ ਐਸੀ ਭਰਾ ਇੱਕ ਦੋ ਨੂੰ ਛੱਡ ਕੇ, ਦੋ ਇੱਕ ਦੋ ਨੂੰ ਛੱਡ ਕੇ ਬਾਕੀ ਸਾਰੇ ਮੇਰੇ ਉਲਟ ਗਏ ਆ। ਮੈਨੂੰ ਇਸ ਗੱਲ ਦਾ ਅਫਸੋਸ ਹੈ, ਪਰ ਮੈਂ ਉਹਨਾਂ ਨੂੰ ਸੁਨੇਹਾ ਦੇਣਾ ਚਾਹੁੰਦਾ ਵੀ ਆਪਾਂ ਨੂੰ ਪਿਛਲੇ ਸੱਤ ਅੱਠ ਸਾਲਾਂ ਤੋਂ ਨਗਰ ਨਿਗਮ ਦੇ ਵਿੱਚ ਕੋਈ ਨੁਮਾਇੰਦਗੀ ਨਹੀਂ ਮਿਲੀ, ਤੇ ਜਿਹੜਾ ਆਪਾਂ ਇਤਿਹਾਸ ਰਚਿਆ ਨਾ, ਆਉਣ ਵਾਲੇ ਦਿਨਾਂ ਦੇ ਵਿੱਚ ਆਪਾਂ ਕਦੇ ਉਮੀਦ ਨਾ ਕਰੀਏ ਵੀ ਆਪਾਂ ਨੂੰ ਆਹ ਤਿੰਨ ਸੀਟਾਂ ਤੇ ਕਦੇ ਕੋਈ ਸੀਟ ਤੇ ਬਿਠਾਊਗਾ, ਕਿਉਂਕਿ ਸਾਡੇ ਹਾਲਾਤ ਹੀ ਅਸੀਂ ਆਪਦੇ ਇਹੋ ਜਿਹੇ। ਇਸ ਕਰਕੇ ਮੈਨੂੰ ਇਸ ਗੱਲ ਦਾ ਬੜਾ ਅਫਸੋਸ ਹੈ। ਚੰਗਾ ਲੱਗਦਾ ਜੇ ਸਾਰੇ ਸਮਾਜ ਦੇ ਬੰਦੇ ਸਮਾਜ ਦੇ ਬੰਦੇ ਦਾ ਸਾਥ ਦਿੰਦੇ, ਬੜੇ ਦੁੱਖ ਦੀ ਗੱਲ ਹੈ। ਪਰ ਫਿਰ ਵੀ ਮੈਂ ਅਰਦਾਸ ਕਰਦਾ ਪ੍ਰਮਾਤਮਾ ਉਹਨਾਂ ਦੇ ਬੱਚਿਆਂ ਨੂੰ ਤੰਦਰੁਸਤ ਤੇ ਖੁਸ਼ ਰਹੇ।
ਕਿੰਨੇ ਮੈਂਬਰ ਹਾਜ਼ਰ ਸੀ?
ਅਸੀਂ ਤਾਂ ਜੀ ਫਿਰ ਜਦੋਂ ਹਾਲਾਤ ਇਹੋ ਜਿਹੇ ਹੋ ਗਏ ਸੀਗੇ, ਅਸੀਂ ਆਪਾਂ ਬਾਰਾਂ ਜਣੇ ਸੀਗੇ, ਲਗਭਗ ਚੌਦਾਂ ਜਣੇ ਸੀ ਅਸੀਂ, ਤੇ ਅਸੀਂ ਆਪਣਾ ਨਾਮ ਅੰਦਰ ਪ੍ਰਸਤਾਵ ਵਾਪਸ ਲੈ ਲਏ ਸੀ।
ਅੱਛਾ, ਅ, ਹਾਜ਼ਰ ਕਿੰਨੇ ਸੀਗੇ? ਹਾਜ਼ਰ
ਇਕਤਾਲੀ ਬੰਦੇ ਹਾਜ਼ਰ।
ਇਕਤਾਲੀ ਬੰਦੇ ਤੇ ਕਿੰਨੀਆਂ?
ਨਾਲੇ ਇਲੈਕਸ਼ਨ ਜਿੱਤ ਜਾਣਾ ਜਾਂ ਇਲੈਕਸ਼ਨ ਹਾਰ ਜਾਣਾ ਜਿੱਤ ਹਾਰ ਨਹੀਂ ਹੁੰਦੀ। ਜਿਹੜਾ ਬੰਦੇ ਦੀ ਜ਼ਮੀਰ ਨਾ ਹਾਰੇ, ਜਿਹੜੇ ਬੰਦੇ ਦਾ ਮਨ ਨਾ ਹਾਰੇ, ਜਿਹੜਾ ਬੰਦਾ ਦਿਲ ਤੋਂ ਨਾ ਹਾਰੇ, ਉਹ ਜਿੱਤਿਆ ਹੀ ਹੁੰਦਾ। ਪਹਿਲਾਂ ਮੇਅਰ ਸਾਹਿਬ ਦੀ ਚੋਣ ਹੋਈ, ਉਦੋਂ ਵੀ ਅਸੀਂ ਸਾਰੇ ਸਾਥੀ ਡਟ ਕੇ ਖੜੇ ਸੀ। ਫਿਰ ਸੀਨੀਅਰ ਡਿਪਟੀ ਮੇਅਰ ਨੂੰ ਲਾਇਆ, ਉਦੋਂ ਵੀ ਡਟ ਕੇ ਖੜੇ ਸੀ। ਅੱਜ ਸੀਨੀਅਰ ਡਿਪਟੀ ਮੇਅਰ ਦੀ ਚੋਣ ਆਈ, ਅਸੀਂ ਅੱਜ ਵੀ ਡਟ ਕੇ ਖੜੇ ਆ, ਅਸੀਂ ਗਾਂਹ ਵੀ ਡਟ ਕੇ ਖੜਾਂਗੇ। ਬੋਲੇ ਸੋ ਨਿਹਾਲ। ਅਸੀਂ।